ਇਹ ਕੁਝ ਨਹੀਂ ਹੋਣਾ, ਇੰਨਾ ਦਰਖਤ ਵੱਢ ਕੇ ਸੜ ਤੇ ਜਾਂਦਾ।
ਦੇਖੋ ਦੋਸਤੋ, ਲਗਾਤਾਰ ਜਿਹੜੀ ਢਾਹ ਲੱਗ ਰਹੀ ਹੈ, ਲਗਾਤਾਰ ਜ਼ਮੀਨ ਅੰਦਰ ਨੂੰ ਧੱਸ ਰਹੀ ਹੈ ਤੇ ਪਾਣੀ ਧਰਤੀ ਦੇ ਅੰਦਰੋਂ ਅੰਦਰ ਮਾਰ ਕਰ ਰਿਹਾ। ਸੋ ਇਲਾਕਾ ਨਿਵਾਸੀਆਂ ਵੱਲੋਂ ਨਿਰੰਤਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਇਸ ਪਾਣੀ ਦੀ ਸਪੀਡ ਨੂੰ ਰੋਕਣ ਦੀਆਂ। ਝਿੰਗਾਂ ਲਗਾਈਆਂ ਜਾ ਰਹੀਆਂ, ਦਰਖਤ ਵੱਢ ਵੱਢ ਕੇ ਲਗਾਏ ਜਾ ਰਹੇ ਆ। ਸੋ ਲਾਈਵ ਤਸਵੀਰਾਂ ਦੇਖ ਰਹੇ ਹੋ ਤੁਸੀਂ ਇਸ ਵਕਤ ਤੇਈ ਨੰਬਰ ਬੁਰਜੀ ਦੀਆਂ। ਇਹ ਮਾਲੇਵਾਲ ਦੀ ਜ਼ਮੀਨ ਆ ਦੋਸਤੋ, ਜਿੱਥੇ ਇਸ ਵਕਤ ਦਰਿਆ ਦੀ ਢਾਹ ਲੱਗ ਰਹੀ ਹੈ। ਜਿਹੜੀ ਸਥਿਤੀ ਹੈ, ਸਥਿਤੀ ਇਸ ਵਕਤ ਬਹੁਤ ਹੀ ਨਾਜ਼ੁਕ ਬਣੀ ਹੋਈ ਆ, ਹਾਲਾਤ ਬੇਕਾਬੂ ਹੁੰਦੇ ਨਜ਼ਰ ਆ ਰਹੇ ਆ।
ਬਹੁਤ ਲਗਾਣਾ ਲੱਤ ਇੰਨੀ ਨਹੀਂ ਜਾਂਦੀ ਇਹ ਤਾਂ।
ਆ ਦੇਖੋ ਜੀ, ਪਾਪੂਲਰ ਦਰਖਤ ਵੱਢ ਵੱਢ ਕੇ ਮੂਹਰੇ ਲਗਾਏ ਜਾ ਰਹੇ ਆ ਤਾਂ ਜੋ ਪਾਣੀ ਨੂੰ ਰੋਕਥਾਮ ਕੀਤਾ ਜਾ ਸਕੇ, ਪਾਣੀ ਨੂੰ ਰੋਕਿਆ ਜਾ ਸਕੇ। ਲੇਕਿਨ ਪਾਣੀ ਦਾ ਪੱਧਰ ਹੈ ਜਿਹੜਾ ਲਗਾਤਾਰ ਵੱਧ ਰਿਹਾ, ਲਗਾਤਾਰ ਢਾਂਗਾਂ ਗਿਰ ਰਹੀਆਂ। ਢਿੱਗਾਂ ਗਿਰਨ ਦੇ ਕਾਰਨ ਜਿਹੜਾ ਦਰਿਆ ਦਾ ਪਾਣੀ ਹੈ ਉਹ ਲਗਾਤਾਰ ਬੰਨ੍ਹ ਦੀ ਤਰਫ ਨੂੰ ਵੱਧਦਾ ਆ ਰਿਹਾ ਤੇ ਨੌਜਵਾਨਾਂ ਵੱਲੋਂ, ਇਲਾਕਾ ਨਿਵਾਸੀਆਂ ਵੱਲੋਂ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਇਹ ਨੌਜਵਾਨ ਸਵੇਰੇ ਸੱਤ ਵਜੇ ਦੇ ਇਹਨਾਂ ਕੋਸ਼ਿਸ਼ਾਂ ਦੇ ਵਿੱਚ ਲੱਗੇ ਹੋਏ ਆ ਤਾਂ ਜੋ ਪਾਣੀ ਨੂੰ ਰੋਕਿਆ ਜਾ ਸਕੇ। ਲੇਕਿਨ ਪਾਣੀ ਹੈ ਜਿਹੜਾ ਲਗਾਤਾਰ ਵੱਧ ਰਿਹਾ, ਪਾਣੀ ਦਾ ਪੱਧਰ ਵੱਧ ਰਿਹਾ, ਪਾਣੀ ਬੰਨ੍ਹ ਵੱਲ ਨੂੰ ਵੱਧ ਰਿਹਾ। ਦੇਖੋ, ਪਪੂਲਰ ਦੇ ਦਰਖਤ ਵੱਢ ਵੱਢ ਕੇ ਮੂਹਰੇ ਸਿੱਟੇ ਜਾ ਰਹੇ ਆ, ਝਿੰਗਾਂ ਲਗਾਈਆਂ ਜਾ ਰਹੀਆਂ ਤਾਂ ਜੋ ਪਾਣੀ ਨੂੰ ਰੋਕਿਆ ਜਾ ਸਕੇ, ਮਿੱਟੀ ਨੂੰ ਖਾਰ ਪੈਣ ਤੇ ਰੋਕਿਆ ਜਾ ਸਕੇ।
ਸਾਡੇ ਹੁਣੇ ਹੁੰਦੇ ਹੁੰਦੇ ਤਾਂ ਜਿੱਦੇ ਅਸੀਂ ਆਏ ਮੈਂ ਆ ਕਿੱਥੇ ਉਹ ਪਿੱਛੇ ਤੇ ਮਾ- ਮਾਲ ਵੱਢ ਵੱਢ ਕੇ ਆਉਂਦੇ ਜਦੋਂ ਮਾਲ ਹੀ ਨਹੀਂ ਇਹ ਕਿਤੇ ਖੜਨ ਦੇਣੇ ਨੇ।
ਹੂੰ ਤੇ ਕੋਸ਼ਿਸ਼ਾਂ ਕਰਦੇ ਨਜ਼ਰ ਆ ਰਹੇ ਆ ਨੌਜਵਾਨ ਇਲਾਕਾ ਨਿਵਾਸੀ ਤੇ ਉੱਪਰ ਬੰਨ ਪਰ ਵੀ ਜਿਹੜੇ ਲੋਕ ਲਗਾਤਾਰ ਆ ਕੇ ਦੇਖ ਰਹੇ ਆ, ਮੌਕਾ ਦੇਖ ਰਹੇ ਆ ਜੀ, ਤੇ ਲਗਾਤਾਰ ਇਹ ਕੋਸ਼ਿਸ਼ਾਂ ਜਿਹੜੀਆਂ ਜਾਰੀ ਹੈ। ਪ੍ਰਸ਼ਾਸਨ ਵੀ ਪਹੁੰਚਿਆ ਹੋਇਆ ਤੇ ਦੇਖੋ ਤੁਸੀਂ ਇਸ ਵਕਤ ਬੰਨ ਤੇ ਪੂਰਾ ਇੱਕ ਮੇਲਾ ਲੱਗਿਆ ਹੋਇਆ, ਭੀੜ ਹੈ ਪੂਰੀ, ਪੂਰਾ ਇਕੱਠ ਨਜ਼ਰ ਆ ਰਿਹਾ ਬੰਨ ਤੇ। ਸਾਰਾ ਇਲਾਕਾ ਹੈ ਜਿਹੜਾ ਇਸ ਵਕਤ ਸਤਲੁਜ ਦਰਿਆ ਦੇ ਬੰਨ ਤੇ ਪਹੁੰਚਿਆ ਹੋਇਆ ਜੀ। ਇਲਾਕੇ ਦਾ ਜਿਹੜਾ ਮੌਜੂਦਾ ਮੀਡੀਆ ਹੈ, ਮੀਡੀਆ ਵੀ ਪਹੁੰਚਿਆ ਹੋਇਆ, ਪ੍ਰਸ਼ਾਸਨ ਵੀ ਪਹੁੰਚਿਆ ਹੋਇਆ ਜੀ, ਪੁਲਿਸ ਅਧਿਕਾਰੀ ਵੀ ਪਹੁੰਚੇ ਹੋਏ ਆ ਤੇ ਤੁਸੀਂ ਮੌਕੇ ਦੀਆਂ ਲਾਈਵ ਤਸਵੀਰਾਂ ਦੇਖ ਰਹੇ ਹੋ ਇਸ ਵਕਤ।
ਹਲੋ।
ਉੱਥੇ ਤੇ ਧੱਸ ਰਹੀ ਆ ਉੱਥੇ।
ਪਹਿਲਾਂ ਵੀ ਬਾਪੂ ਜੀ, ਜਦੋਂ ਪਹਿਲਾਂ ਜਦੋਂ ਪਹਿਲਾਂ ਇੱਕ ਵਾਰ ਹੜ੍ਹ ਆਏ ਆ, ਮਾਲੇ ਵਾਲ ਹੜ੍ਹਿਆ ਜਦ, ਉਹ ਕਿੱਥੇ ਕੁ ਲੱਗਿਆ ਤਾ ਜੀ ਪਾੜ?
ਹਾਂ, ਆ ਮਾਲੇ ਵਾਲੇ ਸੀ ਇਹ।
ਅੱਛਾ, ਇਹ ਮਾਲੇ ਵਾਲ ਦੀ ਜ਼ਮੀਨ ਆ, ਉਹ ਕਿੱਧਰ ਨੂੰ ਲੱਗਿਆ ਤਾ ਪਾੜ, ਉਹ ਕਿਹੜੀ ਸਾਈਡ ਲੱਗਿਆ ਤਾ ਜੀ?
ਇੱਧਰ ਨੂੰ ਲੱਗਿਆ ਤਾਂ ਹੀ।
ਐ ਨਾ ਉਹ ਇੱਧਰ ਦੋਦਪੁਰ ਵਾਲੀ ਸਾਈਡ ਲੱਗਿਆ ਤਾ ਜਾਂ ਪਰਲੇ ਪਾਸੇ ਨੂੰ ਲੱਗਿਆ ਤਾ ਜੀ?
ਨਾ ਨਾ, ਉਰਲੇ ਪਾਸੇ ਨੂੰ ਹੈ, ਇੱਧਰ ਨੂੰ, ਇੱਧਰ ਨੂੰ ਹੈ।
ਉਰਲੇ ਪਾਸੇ ਨੂੰ ਲੱਗਿਆ ਤਾ ਜੀ। ਇਹ ਇਸ ਟਾਈਮ ਉਹੀ ਜ਼ਮੀਨ ਤੇ ਖੜੇ ਆ ਜੀ। ਉਹ ਕਿਹੜੇ ਕਿਹੜੇ ਸੰਨ ਦੀ ਗੱਲ ਹੈ ਜੀ? ਅਠਾਸੀ ਜੀ,
ਨਾ ਨਾ,
ਅਠੱਤਰ ਚ ਹੋਇਆ ਜੀ, ਅਠੱਤਰ ਚ ਅਠੱਤਰ ਚ ਅਠੱਤਰ ਚ ਦੋਸਤੋ ਮਾਲੇਵਾਲ ਜਿਹੜਾ ਹੜਿਆ ਤਾਂ, ਜਦ ਕਿ ਹੁਣ ਉਹ ਪਿੰਡ ਦੇ ਹਟ ਕੇ ਕਈ ਬੰਦੇ ਦੋਦਪੁਰ ਚ ਵਸ ਗਏ, ਕਈ ਰਸੀਦਪੁਰ ਚ ਵਸ ਗਏ ਤੇ ਕਈ ਫਰੀਦ ਵਿੱਚ ਜਾ ਕੇ ਵਸ ਗਏ।
ਸੱਤਰ ਚ ਹੋਇਆ, ਅਠੱਤਰ ਚ, ਸੱਤਰ ਚ ਹੜਿਆ। ਅਠਾਸੀ ਚ ਤਾਂ ਦੂਆ ਆਇਆ ਤਾ, ਦੁਬਾਰਾ ਆਇਆ।
ਉਹ ਵੀ ਪਿੰਡ ਐਸੇ ਜਗ੍ਹਾ ਤੋਂ ਤਬਾਹ ਹੋਇਆ ਸੀ ਜੀ। ਇਹ ਸਨ ਅਠੱਤਰ ਦੀਆਂ ਗੱਲਾਂ ਦੋਸਤੋ, ਸਨ ਅਠੱਤਰ ਦੇ ਵਿੱਚ ਵੀ ਐਸੇ ਤਰ੍ਹਾਂ ਪਾੜ ਪਿਆ ਸੀ, ਐਸੇ ਤਰ੍ਹਾਂ ਕੋਸ਼ਿਸ਼ਾਂ ਕੀਤੀਆਂ ਗਈਆਂ ਸੀ।
ਪਤਾ ਨਹੀਂ ਵੀ ਆਈ ਉਹਨੇ ਇੱਕ ਹੀ ਸਵਾ ਦੇਖਣੀ।
ਬਾਈ ਜੀ, ਜਦੋਂ ਉਨੱਤੀ ਤਰੀਕ ਨੂੰ ਜਿਸ ਦਿਨ ਆਪਾਂ ਪਹਿਲੀ ਵੀਡੀਓ ਬਣਾਈ ਆ, ਉਸ ਦਿਨ ਨਾਲੇ ਕਹਿੰਦੇ ਆ ਕਿ ਪ੍ਰਸ਼ਾਸਨ ਆ ਕੇ ਥੈਲੇ ਲਗਾ ਗਿਆ ਸੀ ਤੇ ਕਈ ਚੈਨਲ, ਇੱਕ ਚੈਨਲ ਵਾਲੇ ਵੀਰ ਨੇ ਵੀਡੀਓ ਪਾਈ ਸੀ ਕਿ ਹਾਲਾਤ ਕਾਬੂ 'ਚ ਆ, ਤੇ ਆਹ ਹੁਣ ਕਿਆ ਬਣਿਆ ਜੀ?
ਵੀਰੇ, ਪਾਣੀ ਨੂੰ ਕਿਹਾ ਜ਼ੋਰ ਨਹੀਂ ਹੈਗਾ, ਸਾਰੇ ਬੰਦੇ ਲੱਗੇ ਹੋਏ ਸੀਗੇ ਉਦੋਂ ਦੇ, ਪ੍ਰਸ਼ਾਸਨ ਦੇ ਬੰਦੇ ਇੱਥੇ ਦੋ ਤਿੰਨ ਮੁਲਾਜ਼ਮ ਉਰੀ ਸੀਗੇ ਉਦੋਂ ਦੇ, ਉਹ ਵੀ ਵਿਚਾਰੇ ਨਾਲ ਲੱਗੇ ਹੋਏ ਸੀਗੇ।
ਹਾਂ ਹਾਂਜੀ
ਜੇਈ ਸੀਗਾ ਇੱਕ ਵਿਚਾਰਾ ਬੇਲਦਾਰ ਆ, ਉਹ ਵੀ ਉਰੀ ਸੀਗਾ, ਤੇ ਦਸ ਕੁ ਬੰਦੇ ਕਰੀਬ ਮੈਂ ਗੱਡੀ ਵਿੱਚ ਬਿਠਾ ਕੇ ਪਿੰਡੋਂ ਲੈ ਕੇ ਆਉਂਦਾ ਸੀਗਾ ਡੇਲੀ, ਉਹ ਵੀ ਬੰਦੇ ਉਰੀ ਲੱਗੇ ਹੋਏ ਸੀਗੇ ਲੇਬਰ ਵਾਲੇ ਕੋਲ, ਉਹ ਵੀ ਵਿਚਾਰੇ ਉਰੀ ਕੰਮ ਕਰਦੇ ਸੀਗੇ।
ਹਾਂਜੀ। ਹਾਂਜੀ, ਠੀਕ ਹੈ ਜੀ। ਹਾਂਜੀ
ਤੇ ਅੱਜ ਹੁਣ ਪਾਣੀ ਮੂਹਰੇ ਕਿਸੇ ਦਾ ਕੋਈ ਜ਼ੋਰ ਨਹੀਂ ਹੈਗਾ, ਤੇ ਆ ਤਕਰੀਬਨ ਦੋ ਢਾਈ ਕਿੱਲੇ ਬੂਟਿਆਂ ਦੇ ਵੀ ਖਰਾਬ ਹੋ ਗਏ।
ਹਾਂਜੀ,
ਚਲੋ ਬੂਟਾ ਹੋ ਜਿਹੜਾ ਹੋ ਗਏ ਬਾਅਦ ਦੀ ਗੱਲ ਆ, ਕੋਈ ਕਿਸੇ ਦਾ ਨੁਕਸਾਨ ਨਾ ਹੋਵੇ।
ਹਾਂ, ਜਿਹੜਾ ਨਾ ਜਾਨੀ ਮਾਲੀ ਨੁਕਸਾਨ ਨਾ ਹੋਵੇ ਜੀ।
ਹਾਂ ਬਸ ਉਹ ਕਿਸੇ ਸਾਡਾ ਹੋਵੇ ਕੋਈ ਗੱਲ ਨਹੀਂ, ਕਿਸੇ ਹੋਰ ਦਾ ਨਾ ਹੋਵੇ, ਬਚਾਅ ਹੋ ਜਾਵੇ, ਠੀਕ ਆ।
ਬਿਲਕੁਲ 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 ਜੀ।
ਕੋਈ ਚੱਕਰ
ਤੇ ਆਹ ਹੁਣ ਆਹ ਹੁਣ ਜਿਹੜੇ ਹੁਣ ਜਿਹੜੇ ਇਸ ਟਾਈਮ ਹਾਲਾਤ ਬਣੇ ਆ, ਇਹ ਕਿੰਨੇ ਕੁ ਵਜੇ ਤੋਂ ਪਤਾ ਲੱਗਿਆ ਤੁਹਾਨੂੰ?
ਇਹ ਤਾਂ ਵੀਰੇ ਸਾਨੂੰ ਕੱਲ੍ਹ ਦਾ ਹੀ ਪਤਾ ਸੀਗਾ।
ਅੱਛਾ ਜੀ।
ਹਾਂਜੀ, ਇਹ ਤਕਰੀਬਨ ਜਦੋਂ ਨਾ ਅਸੀਂ ਪਹਿਲੇ ਦਿਨ ਉਰੇ ਲੇਬਰ ਲਾ ਕੇ ਗਏ ਆ, ਉਸੇ ਦਿਨ ਤੋਂ ਸਟਾਰਟਿੰਗ ਦਾ ਅਸੀਂ ਪਹਿ ਕਹਿਤਾ ਸੀਗਾ ਵੀ ਜੀ ਇੱਧਰ ਖਾਰ ਪੈਂਦੀ ਹੈ, ਇਹਨੂੰ ਕੰਟਰੋਲ ਕਰ ਲਓ, ਠੀਕ ਹੈ ਨਾ।
ਹਾਂਜੀ ਹਾਂਜੀ।
ਉਦੋਂ ਚੱਲ ਥੋੜ੍ਹਾ ਬਹੁਤਾ ਮਾੜਾ ਮੋਟਾ ਕਰਿਆ, ਬਾਕੀ ਫਿਰ ਵਾਧਾ ਵਾਧਾ ਵੱਧ ਗਿਆ ਜੀ।
ਉਨੱਤੀ ਤਰੀਕ ਨੂੰ ਵੀ ਉਰੇ ਪ੍ਰਸ਼ਾਸਨ ਤੇ ਪਹੁੰਚਿਆ ਸੀ ਜੀ, ਨਾਲੇ ਇਲਾਕਾ ਨਿਵਾਸੀ ਵੀ ਪਹੁੰਚੇ ਸੀ, ਤੇ ਉਸ ਦਿਨ ਕਿਆ ਕਰਕੇ ਗਏ ਸੀ ਜੀ?
ਹਾਂਜੀ, ਸਾਰੇ ਪਹੁੰਚੇ ਸੀਗੇ ਉਦੋਂ। ਬਸ ਇੱਧਰ ਕੋਈ ਥੈਲੇ ਥੁਲੇ ਲਵਾਏ ਨੇ ਤੋਂ ਕੋਈ ਮਾੜੀ ਮੋਟੀ ਦਰਖਤ ਵੱਢ ਕੇ ਵਿੱਚ ਸੁੱਟੇ ਨੇ, ਜਿੰਨਾ ਕੁ ਹੋ ਸਕਿਆ ਉਹਨਾਂ ਕਰਿਆ।
ਹਾਂਜੀ ਹਾਂਜੀ, ਚਲੋ।
ਹਾਂਜੀ ਹਾਂਜੀ।
ਤੇ ਆ ਜਿਹੜਾ ਹੁਣ ਜਿਹੜੇ ਇਸ ਟਾਈਮ ਆ ਹਾਲਾਤ ਹੋਏ ਪਿਆ, ਇਹ ਕੱਲ ਰਾਤ ਤੋਂ ਹੋਏ ਜਾਂ ਸਵੇਰ ਤੋਂ ਹੋਏ ਆ ਜੀ?
ਇਹ ਕੱਲ ਕੱਲ ਦੇ ਆਈਏ
ਕੱਲ ਕਿੰਨੇ ਕੁ ਵਜੇ ਸ਼ੁਰੂ ਹੋ ਗਈ ਸੀ ਖਾਰ ਪੈਣੀ?
ਵੀਰੇ, ਸ਼ੁਰੂ ਤੋਂ ਹੀ ਪਰਸੋਂ ਦੀ ਆਈ,
ਪਰਸੋਂ ਦੀ ਸ਼ੁਰੂ ਹੋਈ ਪਈ ਹੈ ਜੀ। ਤੇ ਤੁਹਾਨੂੰ ਕਦ ਪਤਾ ਲੱਗਿਆ?
ਅਸੀਂ ਤਾਂ ਡੇਲੀ ਆਉਂਦੇ ਵੀਰੇ ਉਰੀ।
ਅੱਛਾ ਜੀ। ਤੇ ਪਰ ਇਹਦੀ ਖਬਰ ਤਾਂ ਸਵੇਰੇ ਪ੍ਰਕਾਸ਼ਿਤ ਹੋਈ ਹੈ ਜੀ।
ਹਾਂਜੀ, ਨਹੀਂ ਖਬਰ ਤਾਂ ਬਾਅਦ ਦੀ ਗੱਲ ਆ, ਹੁਣ ਸਾਡੇ ਕੋਲ ਕਿਹੜਾ ਕੋਈ ਚੈਨਲ ਚੁਣਨ ਵੀ ਅਸੀਂ ਖਬਰ ਲਾਉਣੀ ਆ, ਇਸ ਤਰ੍ਹਾਂ ਆ ਕੇ ਗੇੜਾ ਮਾਰ ਸਕਦੇ ਹਾਂ।
ਠੀਕ ਠੀਕ ਠੀਕ। ਸੋ ਦੋਸਤੋ, ਇਹ ਤੁਸੀਂ ਮੌਕੇ ਤੇ ਤਾਜ਼ਾ ਹਾਲਾਤ ਦੇਖ ਰਹੇ ਹੋ। ਅੱਜ ਸੋਮਵਾਰ ਹੈ ਜੀ, ਇੱਕ ਸਤੰਬਰ ਦੋ ਹਜ਼ਾਰ ਪੱਚੀ ਦਿਨ ਸੋਮਵਾਰ ਦੀਆਂ ਲਾਈਵ ਤਸਵੀਰਾਂ ਦੇਖ ਰਹੇ ਹੋ ਤੁਸੀਂ। ਤੇਈ ਨੰਬਰ ਬੁਰਜੀ ਆ ਦੋਸਤੋ ਇਹ। ਇਹ ਉਹੀ ਜ਼ਮੀਨ ਆ ਦੋਸਤੋ ਜਿਹੜੀ ਸੰਨ ਅਠੱਤਰ ਦੇ ਵਿੱਚ ਇਸੇ ਜ਼ਮੀਨ ਤੋਂ ਮਾਲੇਵਾਲ ਹੜਿਆ ਸੀ ਜੀ। ਅੱਜ ਉਸੇ ਜਗ੍ਹਾ ਤੋਂ ਦੁਬਾਰਾ ਖਾਰ ਪੈਣੀ ਸ਼ੁਰੂ ਹੋਈ ਆ ਤੇ ਪ੍ਰਸ਼ਾਸਨ ਪਹੁੰਚਿਆ ਹੋਇਆ, ਮੀਡੀਆ ਸਾਰਾ ਪਹੁੰਚਿਆ ਹੋਇਆ ਮੌਕੇ ਤੇ। ਤੇ ਆ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ, ਸਾਰਾ ਇਲਾਕਾ ਇਸ ਵਕਤ ਲਾਈਵ ਦੇਖ ਰਿਹਾ ਜੀ। ਸੋ ਦੇਖੋ ਜੀ, ਕੰਮ ਹੈ ਜਿਹੜਾ ਬਹੁਤ ਖਤਰੇ ਵਾਲਾ ਹੋਇਆ ਪਿਆ ਜੀ। ਪਾਣੀ ਲਗਾਤਾਰ ਜਿਹੜਾ ਪਾਣੀ ਦਾ ਪੱਧਰ ਆ ਇਹ ਵੱਧ ਰਿਹਾ ਜੀ।
ਨਹੀਂ ਨਹੀਂ ਉਹ ਗਈਆਂ, ਚੱਲ ਮਾੜਾ ਮੋਟਾ ਕਰੂਗਾ ਵੀ ਤਾਰਾਂ ਲੰਬੀਆਂ।
ਤੇ ਇੱਧਰ ਪ੍ਰਸ਼ਾਸਨ ਵੀ ਆਪਣਾ ਜਿਹੜੀ ਮਸ਼ੀਨਰੀ ਲੈ ਕੇ ਪਹੁੰਚ ਚੁੱਕਿਆ ਜੀ। ਪ੍ਰਸ਼ਾਸਨ ਵੀ ਆਪਣਾ ਕੰਮ ਲਗਾਤਾਰ ਨਿਰੰਤਰ ਕਰ ਰਿਹਾ ਤੇ ਜਿਹੜੇ ਇਲਾਕਾ ਨਿਵਾਸੀ ਆ ਉਹ ਵੀ ਨਿਰੰਤਰ ਆਪਣੀ ਜਿਹੜੀ ਸੇਵਾ ਨਿਭਾ ਰਹੇ ਆ। ਤੇ ਆ ਦੇਖੋ ਜੀ, ਹੁਣ ਜੇਸੀਬੀ ਦੇ ਨਾਲ ਥੈਲੇ ਭਰੇ ਜਾ ਰਹੇ ਆ ਤੇ ਮਿੱਟੀ ਥੈਲਿਆਂ ਦੇ ਵਿੱਚ ਭਰ ਕੇ ਤੇ ਇੱਕ ਜਿਹੜੀ ਰੋਕਥਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਿਹੜੀ ਲਗਾਤਾਰ ਪਾਣੀ ਦੇ ਵਿੱਚ ਖਾਰ ਪੈ ਰਹੀ ਆ, ਲਗਾਤਾਰ ਜਿਹੜੀ ਢਾਹ ਲੱਗ ਰਹੀ ਆ, ਉਸ ਢਾਹ ਨੂੰ ਰੋਕਣ ਦੀ ਲਗਾਤਾਰ ਕੋਸ਼ਿਸ਼ਾਂ ਜਾਰੀ ਹੈ। ਇਲਾਕਾ ਨਿਵਾਸੀਆਂ ਵੱਲੋਂ ਵੀ, ਪ੍ਰਸ਼ਾਸਨ ਵੱਲੋਂ ਵੀ ਨਿਰੰਤਰ ਕੋਸ਼ਿਸ਼ ਕੀਤੀ ਜਾ ਰਹੀ ਹੈ।
ਇਹ ਤੁਸੀਂ ਮੌਕੇ ਦੀਆਂ ਲਾਈਵ ਤਸਵੀਰਾਂ ਦੇਖ ਰਹੇ ਹੋ। ਤੇਈ ਨੰਬਰ ਬੁਰਜੀ ਆ ਦੋਸਤੋ, ਇਹ ਤੇਈ ਨੰਬਰ ਬੁਰਜੀ ਦੋਦਪੁਰ ਦੇ ਸਾਹਮਣੇ ਜੀ। ਇਹ ਮਾਲੇਵਾਲ ਦੀ ਤਸ- ਅਹ ਜਿਹੜੀ ਜ਼ਮੀਨ ਆ ਜਿੱਥੇ ਖਾਰ ਪਈ ਆ, ਸਨ ਅਠੱਤਰ ਦੇ ਵਿੱਚ ਵੀ ਐਸੇ ਜ਼ਮੀਨ ਦੇ ਵਿੱਚ ਖਾਰ ਪਈ ਸੀ। ਸਨ ਅਠੱਤਰ ਦੇ ਵਿੱਚ ਵੀ ਇੱਕ ਪਿੰਡ ਹੜਿਆ ਸੀ, ਜਿਹੜਾ ਕਿ ਬਹੁਤ ਹੀ ਭਿਆਨਕ ਮੰਜ਼ਰ ਸੀ। ਅੱਜ ਬਜ਼ੁਰਗ ਖੜੇ ਆ ਤੇ ਇਹ ਅੱਗੇ ਤੁਸੀਂ ਵੀਡੀਓ ਦੇ ਵਿੱਚ ਦੇਖੋਗੇ ਕਿ ਉਹਨਾਂ ਦੀ ਹੱਡ ਬੀਤੀ ਉਹ ਦੱਸਣਗੇ ਕਿ ਸਨ ਅਠੱਤਰ ਦੇ ਵਿੱਚ ਕਿੱਦਾਂ ਦੇ ਹਾਲਾਤ ਹੋਏ ਸੀ। ਤੇ ਇਸ ਕਰਕੇ ਜਿਹੜਾ ਇੱਕ ਡਰ ਦਾ ਮਾਹੌਲ ਬਣਿਆ ਹੋਇਆ, ਇੱਕ ਸਾਰਿਆਂ ਦੇ ਅੰਦਰ ਇੱਕ ਡਰ ਬਣਿਆ ਹੋਇਆ। ਦੇਖੋ ਜੀ।